ਮੈਂ ਮੁੱਖ ਮੰਤਰੀ ਬਣ ਜਾਊਗਾ ਮੈਂ ਆ ਕਰ ਦੂੰਗਾ ਮੈਂ ਉਹ ਕਰੂਗਾ ਇਹਨਾਂ ਨੇ ਸਿਰਫ ਮੁੱਖ ਮੰਤਰੀ ਬਣਨਾ ਯਾਰ ਮੁੱਖ ਮੰਤਰੀ ਮੁੱਖ ਮੰਤਰੀ ਤਾਂ ਮੁੱਖ ਸੇਵਾਦਾਰ ਹੁੰਦਾ ਉਹ ਤਾਂ ਜ਼ਿੰਮੇਵਾਰੀ ਬਹੁਤ ਹੁੰਦੀ ਹੈ ਐਨੇ ਕਾਲੇ ਨੇ ਇਹ ਸੇਵਾ ਕਰਨ ਵਾਸਤੇ ਮਤਲਬ ਮੈਨੂੰ ਸੇਵਾ ਦਿਓ ਮੈਨੂੰ ਸੇਵਾ ਦਿਓ ਸੇਵਾ ਦੇ ਉੱਤੋਂ ਸੱਸੇ ਨਾ ਹੁੰਦਾ ਨਾ ਸੇਵਾ ਥੋੜਾ ਜਿਹਾ ਜੇ ਉੱਤੋਂ ਡੰਡੀ ਜੀ ਕੱਟਦੀ ਮੇਵਾ ਅਸਲ 'ਚ ਮੇਵਾ ਪਾਲਦੇ ਨੇ ਸੀਐਮ ਆਣ ਵੱਲੋਂ ਵਿਰੋਧੀਆਂ ਤੇ ਅੱਜ ਜਮ ਕੇ ਤੰਜ ਕਸੇ ਗਏ ਜਦੋਂ ਸੀਐਮ ਆਣ ਮੁਹਾਲੀ ਤੋਂ ਲਾਈਵ ਹੋਏ ਹੋਏ ਸੀ ਸਿਹਤ ਬੀਮਾ ਯੋਧਨਾ ਦੀ ਸ਼ੁਰੂਆਤ ਕਰਨ ਦੇ ਦੌਰਾਨ ਉਸ ਵੇਲੇ ਸਿਆਸੀ ਤੰਜ ਬਹੁਤ कसे ਗਏ ਉਹਨਾਂ ਵੱਲੋਂ ਸਾਰੇ ਵਿਰੋਧੀਆਂ ਦੇ ਲਈ ਇੱਕੋ ਤੰਜ ਕਸਿਆ ਉਹਨਾਂ ਵੱਲੋਂ ਕਿਹਾ ਗਿਆ ਕਿ ਬੜੀ ਕਾਲ ਰਹਿੰਦੀ ਹੈ ਇਹਨਾਂ ਸਾਰਿਆਂ ਨੂੰ ਸੀਐਮ ਬਣਨ ਦੀ ਕਹਿੰਦੇ ਨੇ ਕਿ ਅਸੀਂ ਲੋਕਾਂ ਦੀ ਸੇਵਾ ਕਰਨਾ ਚਾਹੁੰਦੇ ਹਾਂ ਸੀਐਮ ਆਣ ਵੱਲੋਂ ਤੰਜ ਕਸ ਦੇ ਕਿਹਾ ਗਿਆ ਕਿ ਸੇਵਾ ਦੇ ਸੱਸੇ ਦੇ ਉੱਤੋਂ ਇੱਕ ਛੋਟੀ ਜੀ ਲਾਈਨ ਹਟਾ ਦੀਏ ਤਾਂ ਇਹ ਸੇਵਾ ਨਹੀਂ ਇਹ ਮੇਵਾ ਭਾਲਦੇ ਨੇ ਸਾਰੇ ਇਹ ਸਾਰੇ ਦੇ ਸਾਰੇ ਪੰਜਾਬ ਦੇ ਲੋਕਾਂ ਨੂੰ ਲੁੱਟ ਕੇ ਖਾਣਾ ਚਾਹੁੰਦੇ ਨੇ ਇਸੇ ਲਈ ਇਹਨਾਂ ਨੂੰ ਕਾਹ ਲੈ ਕੇ ਅਸੀਂ ਇੱਕ ਤੋਂ ਵੱਧ ਕੇ ਇੱਕ ਅੱਗੇ ਆ ਰਿਹਾ ਕਿ ਅਸੀਂ ਸੇਵਾ ਕਰਨੀਆਂ ਅਸੀਂ ਸੇਵਾ ਕਰਨੀਆਂ ਪਰ ਸੇਵਾਦਾਰ ਹੁੰਦਾ ਸੀਐਮ ਆਨ ਜਿਹੜਾ ਵੀ ਸੀਐਮ ਹੁੰਦਾ ਇੱਕ ਥਾਂ ਦਾ ਇੱਕ ਸੂਬੇ ਦਾ ਉਹ ਮੁੱਖ ਸੇਵਾਦਾਰ ਹੁੰਦਾ ਉੱਥੋਂ ਦਾ ਤੇ ਸੀਐਮ ਆਨ ਨੇ ਕਿਹਾ ਇਹ ਵੱਡੀ ਜ਼ਿੰਮੇਵਾਰੀ ਹੈ ਅਸੀਂ 4.5 ਸਾਲ ਤੋਂ ਨਿਭਾ ਰਹੇ ਹਾਂ ਸਾਨੂੰ ਪਤਾ ਹੈ ਕਿਸ ਤਰ੍ਹਾਂ ਇਹ ਜ਼ਿੰਮੇਵਾਰੀ ਨੂੰ ਨਿਭਾਇਆ ਜਾਂਦਾ ਹੈ ਜਿਸ ਦੇ ਵਿੱਚ ਰਾਜੇ ਵੜਿੰਗ ਦੀ ਵੀ ਖੈਰ ਨਹੀਂ ਆਈ ਰਾਜੇ ਵੜਿੰਗ ਤੇ ਵੀ ਸੀਐਮ ਆਨ ਵੱਲੋਂ 12548 ਵਾਲੇ ਮਾਮਲੇ ਤੇ ਤੰਜ ਕਸਦੇ ਕਿਹਾ ਗਿਆ ਕਿ ਰਾਜਾ ਜੀ ਇੱਥੇ ਜਿਹੜੀ ਸਿਹਤ ਬੀਮਾ ਯੋਜਨਾ ਉਹਦੇ ਵਿੱਚ ਮੈਂਟਲ ਹੈਲਥ ਦੀ ਵੀ ਦਵਾਈ ਹੈਗੀ ਹੈ ਜਿਹੜੀ ਕਿ ਤੁਸੀਂ ਲੈ ਸਕਦੇ ਹੋ ਇਸ ਤਰ੍ਹਾਂ ਦੇ ਤੰਜ ਅੱਜ ਸੀਐਮ ਆਨ ਵੱਲੋਂ ਵਿਰੋਧੀਆਂ ਦੇ ਉੱਤੇ ਕਸ ਦੇ ਨਜ਼ਰ ਆਏ ਨੇ ਹੁਣ ਇਹਨਾਂ ਦੀ ਸੋਚ ਹੈ ਉਹ ਤਾਂ ਹੁਣ ਤੁਹਾਡੇ ਸਾਹਮਣੇ ਆ ਗਈ ਲੜ ਪੈਂਦੇ ਨੇ ਮੈਂ ਬਣੂੰਗਾ ਉਹ ਬਣੂੰਗਾ ਆ ਕਿਉਂ ਬਣੂੰਗਾ ਹੈਨਾ ਐ ਨਹੀਂ ਬਣੂੰਗਾ ਉਹ ਮਤਲਬ ਇਹ ਇਹਨਾਂ ਨੇ ਸਿਰਫ ਮੁੱਖ ਮੰਤਰੀ ਬਣਨਾ ਯਾਰ ਮੁੱਖ ਮੰਤਰੀ ਮੁੱਖ ਮੰਤਰੀ ਤਾਂ ਮੁੱਖ ਸੇਵਾਦਾਰ ਹੁੰਦਾ ਹੈ ਉਹ ਤਾਂ ਜ਼ਿੰਮੇਵਾਰੀ ਬਹੁਤ ਹੁੰਦੀ ਹੈ ਐਨੇ ਕਾਲੇ ਨੇ ਇਹ ਸੇਵਾ ਕਰਨ ਵਾਸਤੇ ਮਲੇ ਮੈਨੂੰ ਸੇਵਾ ਦਿਓ ਮੈਨੂੰ ਸੇਵਾ ਦਿਓ ਸੇਵਾ ਹੈ ਹੀ ਨਹੀਂ ਸੇਵਾ ਦੇ ਉੱਤੋਂ ਸੱਸੇ ਨਾ ਹੁੰਦਾ ਨਾ ਸੇਵਾ ਥੋੜਾ ਜਿਹਾ ਜੇ ਉੱਤੋਂ ਡੰਡੀ ਜੀ ਕੱਟਦੀ ਮੇਵਾ ਅਸਲ ਚ ਮੇਵਾ ਪਾਲਦੇ ਨੇ ਮੈਂ ਮੁੱਖ ਮੰਤਰੀ ਬਣ ਜਾਊਗਾ ਮੈਂ ਆ ਕਰ ਦੂੰਗਾ ਮੈਂ ਉਹ ਕਰੂਗਾ ਮੁੱਖ ਮੰਤਰੀ ਬਣ ਕੇ ਕੋਈ ਕੋਈ ਮੈਂ ਤੁਹਾਨੂੰ ਦੱਸ ਦਿੰਨਾ ਜੇ ਸੱਚੇ ਦਿਲੋਂ ਤੁਸੀਂ ਕੇਜਰੀਵਾਲ ਸਾਹਿਬ ਬੈਠਿਆ ਸਾਡੇ ਡਿਪਟੀ ਸੀਐਮ ਰਹੇ ਆ ਮਨੀ ਸਰੂਦੇ ਸਾਹਿਬ ਬੈਠਿਆ ਸੋ ਅਸੀਂ ਉਹ ਆਉਦੇ ਨਿਭਾਏ ਹੋਏ ਨੇ ਜਾਂ ਨਿਭਾ ਰਹੇ ਆ ਬਹੁਤ ਹੀ ਮਤਲਬ ਜ਼ਿੰਮੇਵਾਰੀ ਵਾਲਾ ਆਉਦਾ ਹੈ ਮਤਲਬ ਮੁੱਖ ਮੰਤਰੀ ਸੌ ਨਹੀਂ ਸਕਦਾ ਆਪਦੀ ਮਰਜ਼ੀ ਨਾਲ ਕੀ ਪਤਾ ਕਿੱਥੇ ਕੀ ਹੋ ਗਿਆ ਸਾਰੇ ਵਾਸਤੇ ਜ਼ਿੰਮੇਵਾਰ ਤੁਸੀਂ ਹੋ ਤੁਹਾਨੂੰ ਫੈਸਲੇ ਲੈਣੇ ਪੈਂਦੇ ਨੇ ਹਨਾ ਸਾਰਿਆਂ ਉਹ ਵਿਰੋਧੀ ਪਾਰਟੀਆਂ ਦੇ ਵੀ ਸਵਾਲਾਂ ਦੇ ਜਵਾਬ ਲੋਕਾਂ ਦੇ ਸਵਾਲਾਂ ਦੇ ਸਾਰੇ ਦੇਣੇ ਪੈਂਦੇ ਇਹ ਇੰਨਾ ਕਾਲੇ ਕਿਉਂ ਨੇ ਜਲਦੀ ਚ ਇਸ ਤੋਂ ਪਹਿਲਾਂ ਬਣਾਏ ਤਾਂ ਹੈਗੇ ਸੀ ਇਹ ਇੱਕੜਾ ਕੋਈ ਨਵੇਂ ਨੇ ਹਾਂਜੀ 12 5 ਹਾਂ ਉਹ ਵੀ ਉਹ ਉਹਦੀ ਦਵਾਈ ਵੀ ਵਿੱਚ ਹੀ ਹੈਗੀ ਹੈ ਨਾ ਜੀ ਇਹਦੇ 'ਚ ਲਿਖਿਆ ਹੋਇਆ ਮੈਂ ਪਰਦਾ ਸੀ 멘ਟਲ ਹੈਲਥ ਵੀ ਲਿਖਿਆ ਹੋਇਆ ਦਿਮਾਗੀ ਤਵਾਜਨ ਦਿਮਾਗੀ ਸੰਤੁਲਨ ਖਰਾਬ ਹੋ ਗਿਆ ਉਹਦੀ ਇਲਾਜ ਹੈਗਾ ਉਹ ਕਾਰਡ ਉਹਨਾਂ ਦਾ ਵੀ ਬਣਾਵਾਂਗੇ ਆਪਾਂ ਜੀ ਇਹ ਮੈਂ ਤੁਹਾਨੂੰ ਦੱਸੀ ਜਾਂਦਾ ਨੇ ਟੱਬਰਾਂ ਦੇ ਟੱਬਰਾਂ ਦੇ ਬਣਾਉਣੇ ਪੈਣਗੇ ਇਹਨਾਂ ਦੇ ਔਰ ਇਹਦੇ ਵਾਸਤੇ ਜ਼ਿੰਮੇਵਾਰ ਮੈਂ ਨਹੀਂ ਹੈਗਾ ਜ਼ਿੰਮੇਵਾਰ ਤੁਸੀਂ ਹੋ ਤੁਸੀਂ ਕੀਤਾ ਸਾਰਾ ਇਹ ਠੀਕ ਹੈ ਨਾ ਸੋ ਉਹਨਾਂ ਉਹ ਤਾਂ ਲੜੀ ਜਾਂਦੇ ਆ ਉਹ ਤੂੰ ਨਹੀਂ ਉਹ ਮੈਂ ਨਹੀਂ ਉਹ ਤੂੰ ਇਧਰੋਂ ਆ ਮੈਂ ਇਧਰੋਂ ਆ ਅਸੀਂ ਕਹਿੰਨੇ ਜੀ ਇਸ ਸਾਰੇ ਪੰਜਾਬ ਤੋਂ ਆ ਅਸੀਂ ਤਾਂ ਸਾਰੇ ਪੰਜਾਬੀ ਆ ਅਸੀਂ ਤਾਂ ਸਾਰੇ ਦੇਸ਼ ਨੂੰ ਤੇਢ ਪਰ ਨਾਲੇ ਪੰਜਾਬੀ ਆ ਅਸੀਂ ਸਾਰੇ ਦੇਸ਼ ਦੀ ਰੱਖਿਆ ਕਰਨ ਵਾਲੇ ਪੰਜਾਬੀ ਆ ਅਸੀਂ ਹਿੱਕਾਂ ਡਾਉਣ ਵਾਲੇ ਪੰਜਾਬੀ ਆ ਅਸੀਂ ਮੈਡਲ ਜਿੱਤਣ ਵਾਲੇ ਪੰਜਾਬੀ ਆ ਅਸੀਂ ਸਰਬੱਤ ਦਾ ਭਲਾ ਮੰਗਣ ਵਾਲੇ ਪੰਜਾਬੀ ਆ ਅਸੀਂ ਸੋ ਸਾਰਿਆਂ ਦਾ ਜਿਹੜਾ ਇਲਾਜ ਹੋਣਾ ਚਾਹੀਦਾ ਔਰ ਮਿਲਣਾ ਚਾਹੀਦਾ ਉਹਨਾਂ ਨੂੰ ਕਿ ਪੈਸਾ ਦਾ ਟੈਕਸ ਦਾ ਤੁਹਾਡੇ ਹੀ ਹੈ ਸਰਕਾਰਾਂ ਕੋਲੇ ਕੋਈ ਨੋਟਸ਼ਮ ਨੋਟਸ਼ਾਪ ਨਾਲੇ ਮਸ਼ੀਨਾਂ ਤਾਂ ਆਏ ਨਹੀਂ ਪਰ ਪੈਸੇ ਨੂੰ ਮੈਨੇਜ ਕਰਨਾ ਸਰਕਾਰਾਂ ਦਾ ਕੰਮ ਹੈ ਕਿ ਲਾਣੇਦਾਰ ਦਾ ਕੰਮ ਹੁੰਦਾ ਕਿ ਉਹ ਘਰ ਨੂੰ ਚਲਾਉਂਦਾ ਹੈ ਉਹ ਦੇਖੇ ਕਿ ਕਿੰਨੇ ਇਨਕਮ ਹੈ ਕਿੰਨੇ ਪੈਸੇ ਆਏ ਤੇ ਖਰਚਣੇ ਨੇ ਆਪਣੇ ਘਰ ਤੇ ਪਰਿਵਾਰ ਤੇ ਕਿੰਨੇ ਬਚਣਗੇ ਫਿਰ ਉਹ ਪਰਿਵਾਰ ਦੀ ਜ਼ਮੀਨ ਵੀ ਵਧਾਉਂਦਾ ਹੈ ਜਾਂ ਬਿਜ਼ਨਸ ਵਧਾਉਂਦਾ ਹੈ ਸੋ ਇਸ ਕਰਕੇ ਇਹ ਲਾਣੇਦਾਰ ਦਾ ਕੰਮ ਹੁੰਦਾ ਮੁਖੀ ਦਾ ਕੰਮ ਹੁੰਦਾ ਕਰਦੇ ਮੁਖੀ ਦਾ ਜੇ ਪੰਜਾਬ ਨੂੰ ਇੱਕ ਪਰਿਵਾਰ ਮੰਨ ਲਈਏ ਤੁਸੀਂ ਮੁਖੀਆ ਮੈਨੂੰ ਚੁਣ ਲਿਆ ਮੇਰਾ ਫਰਜ਼ ਹੈ ਕਿ ਮੈਂ ਇਹ ਪ੍ਰਬੰਧ ਕਰਾਂ ਕਿ ਸਾਡੇ ਪੰਜਾਬ ਦੇ ਬੱਚੇ ਵਧੀਆ ਪੜਨ ਸਾਡੇ ਪੰਜਾਬ ਦੇ ਬੱਚਿਆਂ ਨੂੰ ਨੌਕਰੀਆਂ ਮਿਲਣ 63000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜੇ ਆ ਜੀ 63000 ਤੁਹਾਡੇ ਚ ਵੀ ਦੋਸਤ ਮਿੱਤਰ ਹੋਣਗੇ ਬਹੁਤ ਸਾਰੇ ਜਾਂ ਰਿਸ਼ਤੇਦਾਰ ਜਿਨ੍ਹਾਂ ਨੂੰ ਨੌਕਰੀਆਂ ਮਿਲੀਆਂ ਹੋਣਗੀਆਂ ਕਿਸੇ ਨੂੰ ਦੋ-ਦੋ ਵੀ ਮਿਲ ਗਿਆ ਹੋਣਗੀਆਂ ਅੱਛਾ 16 ਨੌਕਰੀ ਇੱਕੋ ਪਿੰਡ ਚ ਕੋਈ ਪੈਸਾ ਤਾਂ ਨਹੀਂ ਲੱਗਿਆ ਕਿਸਦਾ ਕੋਈ ਸਪਾਰਸ਼ ਲਾਉਣੀ ਪਈ ਹੋਵੇ ਆਮ ਕਰਨੇ ਆਮ ਕਰਾਂ ਚੋ ਦੋ-ਦੋ ਤਿੰਨ-ਤਿੰਨ ਵੀ ਮਿਲ ਗਿਆ ਹੋਣਗੀਆਂ